ਸਰਪੰਚ ਰਾਜੀ ਰਹਿ, ਤੇਰਾ ਘਰ ਵੀ ਰਾਜੀ ਰਹੇ, ਸਰਪੰਚਦਾਰੀਆਂ ਵੀ ਰਾਜੀ ਰਹਿਣ, ਖੁਸ਼ ਹੋ ਕੇ ਤੂੰ ਹਾਂ, 1100 ਰੁਪਏ ਤੋਂ ਵੱਧ।
ਜੋ ਤੁਸੀਂ ਮਰਜ਼ੀ ਕਹੋ। ਆਹ ਸ਼ਕਲ ਲੈ ਲਓ।
ਤੇਰਾ ਫਰਜ਼ ਬਣਦਾ ਸੀ ਸਾਨੂੰ ਵਿੱਚ ਬਿਠਾਉਂਦਾ, ਬਾਬਾ ਜੀ ਆਓ ਕੀ ਲਾਗ
ਮੈਨੂੰ ਜੋ ਮੁਨਾਸਬ ਗੱਲ ਲੱਗੀ ਆ, ਮੈਂ ਕਰ ਦਿੱਤੀ।
ਹੋਰ ਵੀ ਕੋਈ ਚਲੋ ਜਿਹੜਾ ਕੋਈ ਮੇਨ ਮੰਗਤਾ ਉਹਦਾ ਵੀ ਦੱਸ ਦਿੰਦਾ, ਪੁੱਛ ਦਿੰਦਾ। ਹਾਂ, ਇੱਕ ਵਾਰੀ ਤਾਂ ਬੁਲਾਉਂਦਾ ਸਾਨੂੰ, ਯਾਦ ਕਰਦਾ ਵੀ ਬਾਬਾ ਜੀ ਇਦਾਂ ਵਾ, ਸਾਨੂੰ ਜੇ ਇਸ ਘਰ ਚੋਂ ਲਾਂਭਾ ਮਿਲਿਆ ਜਾਂ ਉਸ ਘਰ ਚੋਂ ਲਾਂਭਾ ਮਿਲਿਆ, ਅੱਜ ਤੱਕ ਇਹ ਨਹੀਂ ਜੀ, ਕਿਸੇ ਨੇ ਨਹੀਂ ਲਾਂਭਾ ਦਿੱਤਾ ਵੀ ਇਹ ਤਾਂ ਤੁਸੀਂ ਆਪਣੇ ਕੋਲੋਂ
ਲਾਂਭੇ ਮਿਲੇ ਆ ਤੇ ਫੇਰ ਹੀ। ਮੈਂ ਇਹ ਗੱਲ, ਮੇਰਾ ਫੇਸਬੁੱਕ ਅਕਾਊਂਟ ਖੋਲ੍ਹ ਕੇ ਵੇਖ ਲਓ, ਮੈਂ ਪਹਿਲਾਂ ਲੋਕਾਂ ਦੀ ਰਾਏ ਮੰਗੀ ਆ। ਉਹਦੇ ਥੱਲੇ ਦੇ ਬੰਨੇ ਕਮੈਂਟ ਲਾਈਨ ਪੜ੍ਹ ਲਓ ਸਾਰੀ, ਬੜੀ ਪੜ੍ਹੇ ਲਿਖੇ ਆ ਤੁਸੀਂ। ਉਹ ਲੈ ਜਾਓ, ਜੇ ਤੁਸੀਂ ਇਹ ਨਹੀਂ ਖੜਨਾ ਫਿਰ ਸਾਡੇ ਪਿੰਡ 'ਚ ਨਹੀਂ ਆਉਣਾ, ਫਿਰ ਬਦਅਸੀਸਾਂ ਮੈਨੂੰ ਜਿੰਨੀ ਮਰਜ਼ੀ ਦੇਈ ਜਾਓ।
ਮੈਂ ਤੈਨੂੰ ਬਦਅਸੀਸ ਦੇਣੀ, ਤੂੰ ਸਰਪੰਚ ਬੰਦਾ, ਮੈਂ ਮੰਗਤਾ ਬੰਦਾ, ਮੇਰੀ ਤੇਰੇ ਨਾਲ ਗੱਲ ਹੀ ਨਹੀਂ ਬਦਅਸੀਸ ਵਾਲੀ ਹੋਣੀ। ਖੁਸ਼ ਹੋ ਕੇ ਦੇ ਲਾ, ਦੇ ਦੇ ਖੁਸ਼ ਹੋ ਕੇ।
ਦੇਤਾ, ਦੇਤਾ।
ਕੋਈ ਨਹੀਂ ਹੋਣਾ, ਖੁਸ਼ ਹੋਣਾ। ਕੋਈ ਨਹੀਂ, ਕੋਈ ਨਹੀਂ।
ਤੁਸੀਂ ਬਾਕੀ ਦੇ ਪਿੰਡ 'ਚ ਜੋ ਮਰਜ਼ੀ ਕਰੋ, ਸਾਡੇ
ਜਾ ਤੇ ਰੋਟੀ ਫਿਰ ਮੇਰੀ ਤੂੰ ਮੇਰੀ ਫਸਾਉਣ ਡਿਆ ਵਾ। ਇੰਨੇ ਵਰ੍ਹਿਆਂ ਬਾਅਦ ਰੱਬ ਨੇ ਧੀਆਂ ਪੁੱਤ ਦਿੰਦਾ ਵਾ, ਇੰਨੇ ਵਰ੍ਹਿਆਂ ਬਾਅਦ ਮੈਂ ਆਉਣਾ ਹੁੰਦਾ, ਇਹ
ਕੋਈ ਗੱਲ ਨਹੀਂ।
ਖੁਸ਼ ਹੋ ਕੇ ਦਓ ਵਧਾਈ।
ਨਾ, ਨਾ, ਇਹ ਗੱਲ
ਇਹ ਰੋਟੀ ਨਾ ਮਾਰ, ਤੂੰ ਜਿਹੜੀ ਖਬਰ ਪਾ ਕੇ ਮੈਨੂੰ ਵਧਾਈ
ਮੈਂ ਕਿਹਾ ਤੂੰ ਜਿੰਨੀ ਮਰਜ਼ੀ ਖਬਰ ਲੈ, ਭਾਵੇਂ ਸ਼ਾਮਾਂ ਤੱਕ ਡਈ ਰਹਿ, ਮੈਂ ਸ਼ਾਮਾਂ ਤੱਕ ਬੈਠਾ। ਇਹ ਨਹੀਂ ਕਿ ਗੱਲ ਬਣਨੀ। ਇਸ ਕਰਕੇ ਦੇਖੋ, ਆਪਣੀ ਸਾਫ਼ ਤੇ ਸਪਸ਼ਟ ਪੱਕੀ ਗੱਲ ਆ। ਆ ਬਾਕੀ ਆ ਸਾਰੇ ਬੰਦੇ, ਲੋਕੀ ਬੰਦੇ ਤੇ ਜੋ ਖਲੋਤੇ ਆ, ਜਿਨ੍ਹਾਂ ਨੇ ਮੈਨੂੰ ਵੋਟਾਂ ਵੀ ਪਾਈਆਂ, ਮੇਰੇ ਨਾਲ ਤੁਰਦੇ ਵੀ, ਇਹਨਾਂ ਦੇ
ਵੋਟਾਂ ਤੇ ਹਰ ਸਾਲ ਹੀ ਪੈਣੀਆਂ ਤੈਨੂੰ, ਹਰ ਸਾਲ ਹੀ ਤੂੰ ਸਰਪੰਚ ਬਣਨਾ।
ਨਹੀਂ, ਮੈਂ ਨਹੀਂ ਬਾਅਦ ਚ ਬਣਦਾ, ਮੈਂ ਨਹੀਂ ਥੋੜੀ ਸਾਡੇ ਗਾੜੀ ਸਾਨੂੰ ਸਾਡੇ ਹੱਥ ਜੁੜੇ ਬਥੇਰੇ ਪਿੰਡ ਵਾ, ਬਾਕੀ ਤੁਸੀਂ ਕਰੋ ਆਪਣੇ ਜਿੱਦਾਂ ਮਰਜ਼ੀ, ਇੱਥੇ ਨਹੀਂ ਕੀ ਗੱਲ ਚਲੋ। ਬਿਲਕੁਲ ਪੰਚਾਇਤ ਦਾ ਫੈਸਲਾ, ਪੰਚਾਇਤ ਦੇ।
ਕਿੱਥੇ ਗਈ ਮੁੰਡੇ ਦੀ ਮੰਮੀ? ਨਹੀਂ, ਮੁੰਡੇ ਦੀ ਮੰਮੀ ਆ ਜਾ, 2 ਮਿੰਟ ਬਾਹਰ ਦਿਓ ਕੁਛ ਹੋ ਕੇ। ਕੀ ਰੋਜ਼ ਸੋਹਣਾ ਕਰਦਾ ਇੱਦਾਂ ਵੱਡਾ ਮਹਿਮਾਨ ਤਾਂ ਤੁਸੀਂ ਮੈਨੂੰ ਕੀ ਦੇ ਕੇ 1100 ਰੁਪਈਆ ਇਹਦੇ ਵਿੱਚ ਤਾਂ ਜਦ ਤੱਕ ਬਾਜੀ ਕਰ ਲੈ ਗਈ। ਮੈਂ ਕਹੀਆਂ ਬਾਪੂ ਚਾਰ ਚਾਰ ਕਰਕੇ ਕਿੰਨੇ ਲੈ ਗਏ? ਮੈਂ ਕਿਹਾ ਮੇਰੇ ਸਾਹਮਣੇ ਲੈ ਗਈਆਂ ਜੀ, ਮੈਂ ਅੱਖਾਂ ਨਾਲ ਦੇਖਿਆ, ਇੱਥੋਂ ਹੋਣਾ ਤੇ ਹੋਣਾ ਹੀ ਆ। 1.5 ਘੰਟਾ।
ਅਸੀਂ ਸਵੇਰ ਦੇ ਬੈਠੇ ਆ।
ਲਿਆ ਉਹਨੂੰ ਵਧਾਈ, ਕੀ ਕਰਦੇ ਆ?
ਵੇਖੋ, ਨਾ ਸਾਡੀ ਕੋਈ ਮੂੰਹ ਭਕਾਈ ਕਰਾ, ਆਪਣਾ ਲੈ ਜਾਓ, ਨਹੀਂ ਤੋਂ ਗੱਲ ਕਰ ਬਾਹਰ ਨਹੀਂ ਪੈਦਾ ਹੁੰਦਾ।
ਚੰਗਾ ਮੋੜ ਕੇ ਲਿਆ ਤੂੰ ਨਾਲ, ਮੈਂ ਤੈਨੂੰ ਦਿੰਦਾ ਵਧਾਈ।
ਮੋੜ ਕੇ ਸਰ 1100 ਦੇ ਦਿੱਤਾ।
ਕਿੱਥੇ 1100, 1100 ਕਰਕੇ?
ਉਹ ਸਾਨੂੰ ਪਤਾ ਹੈ ਕਰਨਾ, ਸਾਨੂੰ ਇੱਕ ਦੋ ਵਾਰੀ ਸਾਨੂੰ ਇਹ ਕਰਨਾ ਪੈਣਾ ਵਾ। ਮੈਂ ਕਿਹਾ ਤੈਨੂੰ ਗੱਲ ਤੇ ਸਮਝਾਉਣੀ ਪੈਣੀ ਨਾ ਤਰੀਕੇ ਦੇ ਨਾਲ। ਸਾਡੇ ਨਾਲ ਭਾਜੀ ਨੱਚਣ ਟੱਪਣ ਦੀ ਨਹੀਂ ਕੋਈ ਵੀ ਲੋੜ, ਕੱਲਾ ਬੰਦਾ ਆਣ ਕੇ
ਕੱਲਾ ਬੰਦਾ ਆਣ ਕੇ
ਭਾਵੇਂ ਕੱਲਾ ਆ ਕੇ ਲੈ ਜਾਓ ਸਕਦੇ।
ਗਿਟਾਰ ਦਾ ਹੱਥ ਪਾ ਕੇ।